ਹੈਲੋ ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਆਪਾਂ ਬਣਾ ਰਹੇ ਹਾਂ ਚੌਲ। ਦੇਖਿਏ, ਐਸ਼ਵੀਰ ਨੇ ਅੰਬ ਖਾ ਕੇ ਨਾ ਛਿਲਕੇ ਉੱਤੇ ਬੈੱਡ ਤੇ ਹੀ ਰੱਖ ਦਿੱਤੇ। ਉੱਤੇ ਕੀੜੀਆਂ ਆ ਗਈਆਂ। ਐ ਨਹੀਂ ਕਰਨਾ ਚਾਹੀਦਾ, ਅੱਜ ਕੱਲ੍ਹ ਮੌਸਮ ਉਹ ਹੈ ਨਾ, ਕੀੜੀਆਂ ਆ ਜਾਂਦੀਆਂ ਨੇ। ਇੱਧਰ ਆਪਾਂ ਨੇ ਪਾਣੀ ਜੀ ਉਬਲਵਾ ਉਬਾਲਣ ਲਈ ਰੱਖ ਲਿਆ ਤੇ ਫਿਰ ਇਹਦੇ ਵਿੱਚ ਪਾਉਣੇ ਆਪਾਂ ਚੌਲ। ਚੌਲ ਉਬਾਲ ਕੇ ਕਰਾਂਗੇ ਇਹਨਾਂ ਦੀ ਆਪਾਂ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀਡੀਓ ਦੱਸਿਆ, ਚੌਲਾਂ ਦੀ ਬੈ ਕੱਢਦੇ ਹੁੰਦੇ ਆ। ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੈ ਜੀ, ਬੁਰਾ ਹਾਲ ਹੋਇਆ ਪਿਆ ਗਰਮੀ ਦਾ। 2-3 ਦਿਨ ਹੋ ਗਏ ਸਰੀਰ ਵੀ ਠੀਕ ਨਹੀਂ ਹੈਗਾ ਮੈਨੂੰ, ਗਰਮੀ ਜਿਹੀ ਲੱਗੀ ਪਈ ਹੈ, ਬੁਖਾਰ ਜਿਹਾ ਹੋ ਜਾਂਦਾ। ਵੀਡੀਓ ਵੀ ਨਹੀਂ ਬਣਾਈ ਗਈ, 2-3 ਦਿਨ ਹੋ ਗਏ। ਇੱਕ ਥੋੜ੍ਹੀ ਜਿਹੀ ਆਪਣੇ ਫੋਨ 'ਚ ਪ੍ਰੋਬਲਮ ਸੀ, ਤਾਂ ਕਰਕੇ ਕੋਈ ਵਲੌਗ ਨਹੀਂ ਬਣਾਇਆ ਗਿਆ 4-5 ਦਿਨਾਂ ਤੋਂ। ਇੱਕ ਮੇਰਾ ਸਿਰ ਦਰਦ ਕਰੀ ਗਿਆ। ਫੋਨ ਤਾਂ ਚਲ ਪਰਸੋਂ ਠੀਕ ਹੋ ਵੀ ਗਿਆ ਸੀ, ਪਰ ਫਿਰ ਮੈਂ ਸਿਰ ਦਰਦ ਰਿਹਾ 2-3 ਦਿਨ ਤੋਂ, ਬੁਖਾਰ, ਵੀਡੀਓ ਬਣਾ ਨਹੀਂ ਪਾਈ। ਇੱਕ ਐਂ ਹੁੰਦਾ ਬੱਚਿਆਂ ਨੂੰ ਵੀ ਕਹਿਣ ਨੂੰ ਜੀ ਨਹੀਂ ਕਰਦਾ, ਗਰਮੀ ਬਹੁਤ ਹੁੰਦੀ ਆ, ਆ ਕੇ ਵੀ ਚੱਲ ਵਿਚਾਰੇ ਰੈਸਟ ਕਰਦੇ ਨੇ, ਫਿਰ ਖੇਡਣ ਲੱਗ ਜਾਂਦੇ ਨੇ। ਗਰਮੀ ਨੇ ਵੱਟ ਕੱਢੇ ਪਏ ਨੇ। ਪਹਿਲਾਂ ਕਹਿੰਦੇ ਗਰਮੀ ਨਹੀਂ, ਗਰਮੀ ਨਹੀਂ, ਹੁਣ ਇੱਕੋ ਲਖਤ ਗਰਮੀ। ਜਿਹੜੀ ਇਹ ਗਰਮੀ ਹੁੰਦੀ ਹੈ ਨਾ, ਬਹੁਤ ਜ਼ਿਆਦਾ ਚਿਪ ਚਿਪੀ ਜਿਹੀ ਹੁੰਦੀ ਹੈ, ਪਸੀਨਾ ਹੀ ਆਈ ਜਾਂਦਾ। ਜਿਹੜੀ ਹੁਣ ਤੱਕ ਦੀ ਉਹ ਤਾਂ ਠੀਕ ਸੀ, ਪਰ ਜਿਹੜੀ ਇਹ ਹੈ ਨਾ, ਇਹ ਬਹੁਤ ਜ਼ਿਆਦਾ ਤੰਗ ਕਰਦੀ ਹੈ। ਪਸੀਨੇ ਕਰਤਾ ਸਾਡਾ ਬੁਰਾ ਹਾਲ। ਪਾਣੀ ਥੋੜਾ ਪਾਣੀ ਜ਼ਿਆਦਾ ਪੈ ਗਿਆ। ਥੋੜੇ ਜਿਹੇ ਅੱਧੇ ਵਾਲ ਲਾਂਗੇ, ਜਿਹਨੇ ਮਿੱਠਾ ਪਾ ਕੇ ਖਾਣਾ ਉਹ ਮਿੱਠਾ ਪਾ ਕੇ ਖਾ ਲੈਣਗੇ, ਜਿਹਨੇ ਤੜਕੇ ਵਾਲੇ ਖਾਣੇ ਹੋਣਗੇ ਲੂਣ ਮਿਰਚ ਪਾ ਕੇ ਉਹ ਖਾ ਲੈਣਗੇ। ਉਹ ਮੇਰਾ ਦੁੱਧ ਹੀ ਆ ਗਿਆ, ਉਧਰ ਪਾਪਾ ਨੂੰ ਦੁੱਧ ਪਾ ਦੇਣਾ।
ਓਕੇ ਮੰਮਾ। ਤੇ ਗਾਇਜ਼, ਹੁਣ ਮਸਾਂ ਹੈ ਥੋੜ੍ਹੀ ਜਿਹੀ ਹਵਾ ਚੱਲੀ ਹੈ। ਪਹਿਲਾਂ ਇੰਨੀ ਗਰਮੀ ਸੀ ਤੇ ਹੁਣ ਮਸਾਂ ਜਾ ਕੇ ਥੋੜ੍ਹੀ ਜਿਹੀ ਹਵਾ ਚੱਲੀ ਆ।
ਗਰਮੀ ਕਰਕੇ ਲੱਗ ਚੱਕਰ ਆਉਣ। ਇੱਕ ਮੈਂ ਜਦ ਬੀਪੀ ਚੈੱਕ ਕਰਾਇਆ ਤੇ ਬੀਪੀ ਵਧਿਆ ਪਿਆ ਬਹੁਤ ਜ਼ਿਆਦਾ, ਤੇ ਗਰਮੀ ਕਰਕੇ ਹੋ ਜਾਂਦਾ ਨਾ ਇਹ।
ਹਾਂਜੀ।
ਇੱਧਰ ਹਵਾ ਚੱਲ ਪਈ, ਇਧਰੋਂ ਟਾਕੀ ਵਿੱਚ ਦੀ ਹਵਾ ਆ ਰਹੀ ਹੈ ਨਹੀਂ ਸੋਹਣੀ।
ਹਾਂਜੀ।
ਲਓ ਜੀ, ਅੱਜ ਆਪਾਂ ਮੈਂਗੋ ਸ਼ੇਕ ਬਣਾਉਂਦੇ ਹਾਂ।
ਵਾਓ, ਮੈਂਗੋਜ਼।
ਕੱਲ ਮੈਂ ਦੁਪਹਿਰੇ ਸਲਾਹ ਦੀ, ਦੁਪਹਿਰੇ ਹਿੰਮਤ ਜੀ ਨਹੀਂ ਹੋਈ, ਫਿਰ ਐਸ਼ਵੀਰ ਨੇ ਕਹਤਾ ਚੂਰੀ ਕੁੱਟ ਕੇ ਦੇ ਦਿਓ, ਫਿਰ ਮੈਂ ਕਿਹਾ ਚੱਲ ਮੈਂਗੋ ਜੂਸ ਨਹੀਂ ਬਣਾਉਂਦਾ।
ਵਾਓ, ਪੂਰੀ ਬਾਸਕਟ ਭਰੀ ਪਈ ਆ।
ਕਿੰਨੇ ਮੈਂਗੋ ਪਾਈਏ?
ਤਿੰਨ, ਚਾਰ, ਤਿੰਨ।
ਚਾਰ ਕੁ ਪਾ ਲੈਂਦੇ ਹਾਂ।
ਹਾਂ, ਤਿੰਨ ਜਾਂ ਚਾਰ ਪਾ ਲਓ।
ਹੁਣ ਸਕੂਲ ਲੈ ਜਾ ਕਰੋ।
ਹਾਂਜੀ।
ਦੇਖੋ ਜੀ, ਬੱਚੇ ਕਰਦੇ ਨੇ, ਸਾਡੇ ਫਰੂਟ ਲੱਗਦੇ ਨੇ ਘਰੇ, ਨਾਸ਼ਪਾਤੀਆਂ, ਪਹਿਲਾਂ ਚੀਕੂ, ਅਮਰੂਦ, ਨਾਸ਼ਪਾਤੀਆਂ, ਜਾਮਣਾ, ਹੁਣ ਅੰਬ। ਜਦੋਂ ਇਹ ਸਕੂਲ ਲੈ ਕੇ ਜਾਣਗੇ, ਇਹਨਾਂ ਦੇ ਪਤਾ ਦੋਸਤ ਕੀ ਕਹਿਣਗੇ? ਤੁਹਾਡੇ ਤਾਂ ਦੁਕਾਨ ਪਾਈ ਹੋਈ ਲੱਗਦੀ, ਤੁਸੀਂ ਤਾਂ ਘਰ ਦੇ ਫਰੂਟ ਲਈ ਜਾਂਦੇ, ਤੁਸੀਂ ਤਾਂ ਦੁਕਾਨਾਂ ਵਾਲਾ ਕੁਛ ਨਹੀਂ ਲੈ ਕੇ ਆਉਂਦੇ, ਕੁਰਕੁਰੇ ਵਗੈਰਾ। ਦੇਖ ਲਓ ਜੀ, ਇਹ ਮਾੜੀ ਗੱਲ ਹੈ ਵੀ ਫਰੂਟ ਖਾਣਾ ਮਾੜੀ ਗੱਲ ਹੈ ਕਿ ਕੁਰਕੁਰੇ ਲੈ ਜੇ ਵਧੀਆ ਗੱਲ ਹੈ? ਬੱਚੇ ਇਹਨਾਂ ਨੂੰ ਮਖੌਲ ਕਰਦੇ ਨੇ ਵੀ ਤੁਸੀਂ ਤਾਂ ਰੋਜ਼ ਹੀ ਫਰੂਟ ਖਾਈ ਜਾਂਦੇ ਹੋ। ਲੈ ਵੀ ਲੈ ਹੋਰ ਲੇਜ ਕੁਰਕੁਰੇ ਦਵਾਇਆ ਕਰੀ ਰੋਜ਼।
ਫਰੂਟਸ ਖਾਣੇ ਤਾਂ ਵਧੀਆ ਗੱਲ ਨੇ।
ਉਹੀ ਤਾਂ ਗੱਲ ਹੈ, ਬੱਚਿਆਂ ਦੀਆਂ ਗੱਲਾਂ ਦੇਖ ਲਓ, ਕਹਿੰਦੇ ਵੀ ਤੁਸੀਂ ਤਾਂ ਰੋਜ਼ ਲੈ ਕੇ ਆ ਜਾਂਦੇ ਹੋ ਫਰੂਟ ਜੀ। ਲਓ ਜੀ, ਇਹਨਾਂ ਨੂੰ
ਨਾਲੇ ਬਾਹਰਲੀਆਂ ਚੀਜ਼ਾਂ ਨਾਲ ਤਾਂ ਮੈਨੂੰ ਫਰੂਟਸ ਵੱਧ ਵਧੀਆ ਲੱਗਦੇ ਨੇ।
ਪਤਾ ਜੇ ਇਹਨਾਂ ਨੂੰ ਦੁਕਾਨ ਵਾਲੀ ਚੀਜ਼ਾਂ ਦਵਾਉਂਦੇ ਜੀ, ਫਿਰ ਇਹਨਾਂ ਨੂੰ ਇਨਫੈਕਸ਼ਨ ਹੋ ਜਾਂਦੀ ਦੋਨੇ ਭੈਣ ਭਰਾਵਾਂ ਨੂੰ, ਇਹਨਾਂ ਦੇ ਪੇਟ 'ਚ ਦਰਦ ਹੋਣ ਲੱਗ ਜਾਂਦਾ। ਫਿਰ ਡਾਕਟਰ ਨੇ ਸਾਨੂੰ ਮਨਾ ਕਰਿਆ ਹੋਇਆ ਵੀ ਇਹਨਾਂ ਨੂੰ ਦੁਕਾਨ ਵਾਲੀ ਚੀਜ਼ ਤਾਂ ਇਹ ਹੋਇਆ ਮਹੀਨੇ 2 ਮਹੀਨੇ 'ਚ ਇੱਕ ਅੱਧੀ ਵਾਰ ਦਵਾਓ, ਕੋਈ ਬਰਗਰ, ਨਿਊਡਲ ਕੁਛ ਵੀ ਖਵਾਉਣਾ ਵੀ ਉਹ ਘੱਟ ਖਵਾਓ ਬਸ। ਫਿਰ ਇਹਨਾਂ ਨੂੰ ਇਨਫੈਕਸ਼ਨ ਹੋ ਜਾਂਦੀ, ਫਿਰ ਇਹਨਾਂ ਨੂੰ ਦਵਾਈ ਦਵਾਉਣੀ ਪੈਂਦੀ ਹੈ। ਪਹਿਲਾਂ ਸਬਰੀਤ ਤੇ ਵੀ ਇੱਦਾਂ ਹੀ ਸੀ, ਹੁਣ ਐਸ਼ ਦੇ ਵੀ। ਜੇ ਲਗਾਤਾਰ 2 ਕੁ ਦਿਨ ਕੁਰਕੁਰੇ ਖਾ ਲੈਣ, ਨਾਲ ਦੀ ਨਾਲ ਪੇਟ 'ਚ ਦਰਦ ਹੋਣ ਲੱਗ ਜਾਂਦਾ। ਇਸ ਲਈ ਆਪਾਂ ਇਹਨਾਂ ਨੂੰ ਦਵਾਉਂਦੇ ਨਹੀਂ, ਫਿਰ ਕਦੇ ਕਦੀ ਦਵਾਉਂਦੇ ਆ ਵੀ ਉਹਦੇ ਨਾਲ ਤਾਂ ਠੀਕ ਹੈ, ਫਿਰ ਫਰੂਟ ਠੀਕ ਹੈ ਜੀ। ਗਰਮੀ 'ਚ ਦੇਖ ਲਓ ਅੰਬ ਲੱਗਦੇ ਨੇ, ਗਰਮ ਹੁੰਦੇ ਨੇ, ਸਰਦੀਆਂ 'ਚ ਸੰਗਤਰੇ ਲੱਗਦੇ ਨੇ, ਉਦੋਂ ਠੰਡੇ। ਫਲ ਵੀ ਗਲਤ ਸਮੇਂ 'ਚ ਲੱਗਦੇ ਨੇ। ਹੁਣ ਮੈਂ ਕੱਲ੍ਹ ਐਸ਼ਵੀਰ ਨੂੰ ਨਾ ਜਾਮਣਾ ਪਾਤੀਆਂ, ਕਹਿੰਦਾ ਮੈਂ ਤਾਂ ਖਾਧੀਆਂ ਹੀ ਨਹੀਂ, ਕਹਿੰਦਾ ਮੈਨੂੰ ਐਦੀ ਵੀ ਹਿੜਕਾਂ ਕਿੱਥੇ ਸੁੱਟੂ। ਲੈ ਮੈਂ ਕਿਹਾ ਟੀਫਨ 'ਚ ਪਾ ਲੈਂਦਾ ਸਾਈਡ ਤੇ, ਖਾ ਕੇ ਹੀ ਨਹੀਂ ਆਇਆ।
ਮੰਮੀ, ਮੈਂ ਚੈਸ ਚ ਲੱਗ ਗਿਆ।
ਘਰ ਦੇ ਫਲ ਕਰਕੇ ਚੀਕੂ ਲੰਬਾ ਸਮਾਂ ਤੱਕ ਲੰਘ ਜਾਂਦਾ ਆਪਣੇ।
ਹਾਂਜੀ।
ਚੀਕੂ ਤਾਂ 1.5-2 ਮਹੀਨੇ ਚੱਲੀ ਗਿਆ, ਕਿਉਂਕਿ ਥੋੜ੍ਹਾ ਜਿਹਾ ਆਪਾਂ ਕੱਚਾ ਵੀ ਤੋੜ ਕੇ ਰੱਖ ਲੈਂਦੇ, ਫਿਰ ਉਹ ਪੱਕ ਜਾਂਦੇ ਨੇ 5-7 ਦਿਨਾਂ 'ਚ, ਫਿਰ ਉਹ ਖਾਧੇ ਜਾਂਦੇ ਨੇ, ਹੋਰ ਤੋੜ ਲੈਂਦੇ ਫਿਰ। ਜੇ ਮੀਂਹ ਪੈ ਜੇ ਫਿਰ ਉਹ 'ਚ ਵੀ ਸੁੰਡ ਪੈਣ ਲੱਗ ਜਾਂਦਾ ਜੀ। ਐਤਕੀ ਮੀਂਹ ਨਹੀਂ ਪਏ, ਐਤਕੀ ਤਾਂ ਲੰਬੇ ਸਮੇਂ ਤੱਕ ਚੱਲੇ ਨੇ ਵਧੀਆ। ਹੁਣ ਪਰ ਐਤਕੀ ਥੋੜ੍ਹੇ ਜਿਹੇ ਖਰਾਬ ਹੋ ਗਏ ਸੀ, ਮੌਸਮ ਮੀਂਹ ਨਾ ਪੈਣ ਕਰਕੇ ਨਾ, ਮੀਂਹ ਇੱਕ ਵਾਰ ਵੀ ਨਹੀਂ ਪਿਆ, ਉਹ ਹੋ ਗਏ ਸੀਗੇ, ਉਹ ਉੱਪਰ ਹੀ ਸੁੱਕਣ ਜਿਹੇ ਲੱਗ ਗਏ ਸੀਗੇ ਹੈਗੇ ਤਾਂ।
ਤੇ ਮੰਮਾ, ਮੈਂ ਚੈਸ ਚ ਲੱਗ ਗਿਆ।
ਅੱਛਾ, ਮੈਨੂੰ ਤਾਂ ਖੇਡਣੀ ਨਹੀਂ ਆਉਂਦੀ ਭਾਈ।
ਮੈਂ ਵੀ ਹੁਣੇ ਸਿੱਖਿਆ ਹੈ ਨੂਰ ਤੋਂ।
ਓਕੇ।
ਆਉਂਦੀ ਤਾਂ ਸੀ ਪਰ ਘੱਟ ਆਉਂਦੀ ਸੀ।
ਇੱਕ ਮਿੰਟ ਲੱਗੂਗਾ ਤਾਂ ਆਪਾਂ ਚੌਲ ਚੈੱਕ ਕਰ ਲਈਏ ਇੱਧਰ, ਕਿਤੇ ਨੀਚੇ ਲੱਗ ਜਾਣ ਮੈਂਗੋ ਸ਼ੇਕ ਦੇ ਚੱਕਰਾਂ 'ਚ।
ਚੌਲ ਹੀ ਖਰਾਬ ਹੋ ਜਾਣ।
ਹੋਰ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ। ਤੇ ਆਹ ਪਰਦਾ ਨਾ ਚੱਕਦੀ ਪੱਲਾ ਜਾਂ ਬਾਹਰ ਦੇਖ ਚੱਕ ਕੇ ਮਾੜਾ ਜਿਹਾ ਚਾਨਣ ਆਵੇ ਰਸੋਈ 'ਚ, ਦੇਖੀ ਹਨੇਰਾ ਜਿਹਾ ਹੋਣ ਲੱਗ ਗਿਆ ਨਾ ਸ਼ਾਮ ਹੋ ਗਈ।
ਹਾਂਜੀ। ਓਕੇ। ਠੀਕ ਹੈ। ਹਾਂਜੀ।
ਦੇਖ ਦੇਵਾਂਗੇ ਬਸ। ਦੇਖੀਏ ਥੋੜੇ ਜਿਹੇ ਜਿਹੜੇ ਘਰ ਦੇ ਅੰਬ ਹੁੰਦੇ ਨੇ, ਥੋੜੇ ਛਿੱਲਣ 'ਚ ਦਿੱਕਤ ਪੈਂਦੀ ਹੈ ਜੀ।
ਹਾਂਜੀ।
ਜਿਹੜੇ ਮੁੱਲ ਦੇ ਹੁੰਦੇ ਉਹਨਾਂ ਦਾ ਤਾਂ ਗੁੱਟਾ ਜਿਹਾ ਛੇਤੀ ਲਹਿ ਜਾਂਦਾ। ਇਹ ਹੁਣ ਹਿੜਕਾਂ ਨੇ ਨਾ ਜਿਹੜੀ ਗੁਠਲੀ ਨੇ ਸਾਫ਼ ਨਹੀਂ ਛਿੱਲੀਆਂ ਹੁੰਦੀਆਂ। ਨਾ ਫਿਰ ਇੱਧਰ ਤੜਕੇ ਇੱਕ ਸੱਪ ਫਿਰਦਾ ਸੀ ਆਪਣੇ। ਹੁਣ ਖੇਤਾਂ 'ਚ ਇਹੀ ਥੋੜੀ ਜਿਹੀ ਦਿੱਕਤ ਹੈ।
ਆਪਣੇ।
ਹੈਂ ਹਾਂਜੀ, ਥੋੜੀ ਜਿਹੀ ਖੇਤਾਂ 'ਚ ਇਹੀ ਦਿੱਕਤ ਪੈਂਦੀ ਹੈ ਹੁਣ। ਆ ਜੀਰੀਆਂ ਤੇ ਸਪਰੇਅ ਸਪਰੂ ਕਰਨ ਲੱਗ ਗਏ ਨਾ, ਰੇਹ ਰੂ ਪਾਉਣ ਲੱਗ ਗਏ, ਉਹ ਗਰਮੈਸ਼ ਕਰਕੇ ਸੱਪ ਨਿਕਲਦੇ ਨੇ। ਅੱਜ ਸਵੇਰੇ ਜੇ ਪਾਪਾ ਕੱਖ ਪਾਉਣ ਗਏ ਨਾ, ਮੈਨੂੰ ਕਹਿੰਦੇ ਵਿਹੜੇ ਦੇ ਵਿੱਚ ਸੱਪ ਫਿਰਦਾ।
ਹਾਂਜੀ। ਹਾਏ।
ਹੋਰ ਮੈਂ ਜਦੋਂ ਗਈ ਫਿਰ ਉਹ ਉੱਥੇ ਖੱਡ ਜਿਹੀ 'ਚ ਵੜ ਗਿਆ। ਮੈਂ ਸੋਟੀ ਲੈ ਕੇ ਗਈ ਇੱਧਰ, ਮੈਂ ਕਿਹਾ ਚੱਲ ਪਾਪਾ ਨੂੰ ਫੜਾਉਣੇ ਆ। ਉਹ ਜਿਹੜੀ ਮਸ਼ੀਨ ਲਵੇ ਆਪਣੇ ਖੱਡ ਜਿਹੀ ਸੀ ਉਹ 'ਚ ਚਲਿਆ ਗਿਆ। ਡਰ ਜਿਹਾ ਹੋ ਜਾਂਦਾ ਜੀ। ਉਹ ਤਾਂ ਚੱਲ ਇੰਨਾ ਨਹੀਂ ਜਗ੍ਹਾ ਹੈ ਜਿੱਥੇ ਮਰਜ਼ੀ ਫਿਰਨ ਵਿਚਾਰੇ, ਜਦ ਕੇਰਾ ਆਪਾਂ ਦੇਖ ਜਾਂਦੇ ਨੇ ਫਿਰ ਮਨ 'ਚ ਵਹਿਮ ਜਿਹਾ ਹੋ ਜਾਂਦਾ। ਉਬਲਣ ਚੌਲ।
ਸਿਮ ਕਰ ਦੋ ਨਾ। आज तो यमी यमी मैंगो शेक पिएंगे।
ਹੋਰ ਚਲ ਮੈਂ ਦੁਪਹਿਰੇ ਸਲਾਹ ਸੀ ਨਾ, ਫਿਰ ਮੈਂ ਕਿਹਾ ਚੱਲ ਇਹ ਕੰਮ ਪੀਊਂਗੀ ਕੁਛ ਥੋੜਾ ਜਿਹਾ ਬਨਾਨਾ ਸ਼ੇਕ, ਮੈਂਗੋ ਸ਼ੇਕ।
ਅਮਾ ਆਪਾਂ ਇੱਕ ਵਾਰ ਚੀਕੂ ਸ਼ੇਕ ਵੀ ਟਰਾਈ ਕੀਤਾ ਸੀ ਨਾ।
ਹਾਂ, ਇਸ ਵਾਰ ਤਾਂ ਆਪਣੇ ਅੰਗੂਰ ਲੱਗੇ ਨਹੀਂ, ਪਿਛਲੇ ਸਾਲ ਬਹੁਤ ਲੱਗੇ ਸੀ।
ਬਹੁਤ ਜੂਸ ਕੱਢਿਆ ਸੀ ਉਹਦਾ, ਪੀਤਾ ਸੀ।
ਬਹੁਤ ਅੰਗੂਰਾਂ ਦਾ ਜੂਸ ਬਹੁਤ ਕੱਢਿਆ। ਬੱਚੇ ਕਹਿੰਦੇ ਖਾਂਦੇ ਦਾ ਕਹਿੰਦੇ ਕਹਿੰਦਾ ਮੂੰਹ ਦੁਖਦਾ ਜੀ, ਫਿਰ ਆਪਾਂ ਜੂਸ ਹੀ ਕੱਢ ਲਿਆ ਕਰੀਏ ਨਾ ਜੂਸਰ 'ਚ।
ਐਤਕੀ ਤਾਂ ਲੱਗਿਆ ਜੀ ਨਹੀਂ।
ਐਤਕੀ ਥੋੜੇ ਜਿਹੇ ਲੱਗੇ ਸੀ, ਦੋ ਚਾਰ ਗੁੱਛੇ ਹੀ ਲੱਗੇ ਸੀ। ਉਹ ਬੇਲਾਂ ਦੀ ਨਾ ਜਿਹੜੇ ਦਾਦੂ ਨੇ ਛਾਂਗ ਵੱਧ ਦਿੱਤੀਆਂ, ਜ਼ਿਆਦਾ ਫੈਲ ਗਈਆਂ ਸੀ, ਉਹਨਾਂ ਨੇ ਛਾਂਗਤੀਆਂ। ਹੁਣ ਇਸ ਵਾਰ ਲੱਗੇ ਨਹੀਂ ਹੈਗੇ, ਜਿਹੜੇ ਲੱਗੇ ਤੇ ਉਹ ਚਿੜੀਆਂ ਚੁੜੀਆਂ ਜਿਹੀਆਂ ਖਾ ਗਈਆਂ। ਆਪਾਂ ਉਦੋਂ ਛੁੱਟੀਆਂ 'ਚ ਨਾਨਕੇ ਗਏ ਹੋਏ ਸੀ, ਉੱਥੇ ਲੱਗੇ ਹੋਏ ਸੀਗੇ ਉਹਨਾਂ ਦੇ ਐਤਕੀ। ਚਲ ਉੱਥੇ ਖਾਏ ਆ। ਉਧਰੋਂ ਇਹਦੀ ਭੂਜੀ ਦੇ ਪਟਿਆਲੇ ਉੱਥੇ ਲੱਗੇ ਹੋਏ ਸੀ ਉਹਨਾਂ ਦੇ, ਉਹ ਦੇ ਗਏ ਸੀ। ਐ ਹੁੰਦਾ ਜੀ ਘਰ ਦੇ ਫਲ ਵਧੀਆ ਫੇਰ ਵੀ ਪਿਓਰ ਹੁੰਦੇ ਨੇ, ਆਪਾਂ ਖਾਂਦੇ ਹਾਂ। ਮੁੱਲ ਦੇ ਤਾਂ ਪਤਾ ਨਹੀਂ ਕਿੰਨੀਆਂ ਕੁ ਮਿਲਾਵਟਾਂ ਹੁੰਦੀਆਂ ਨੇ।
ਹੁਣ ਆਪਾਂ ਤਰਬੂਜ ਲੈਣੇ, ਤਰਬੂਜ ਦੱਸੀ ਜਾਂਦੇ ਨੇ ਵੀ ਟੀਕੇ ਲਾ ਕੇ ਪਕਾਉਂਦੇ ਨੇ ਜੀ, ਲੈਣ ਨੂੰ ਵੀ ਫਿਰ ਜੀ ਨਹੀਂ ਕਰਦਾ, ਡਰ ਲੱਗਣ ਲੱਗ ਜਾਂਦਾ।
ਹਾਂਜੀ।
ਹੁਣ YouTube ਤੇ ਇੰਨੀ ਵੀਡੀਓ ਪਾਈ ਪਈ ਹੁੰਦੀ ਹੈ ਵੀ ਇਹਨਾਂ 'ਚ ਰੈੱਡ ਰੰਗ ਆ ਜਿਹੜਾ ਤਾਂ ਹੈ, ਇਹਨਾਂ 'ਚ ਟੀਕੇ ਲਾ ਕੇ ਰੈੱਡ ਕੀਤਾ ਹੋਇਆ, ਕਲਰ ਪਾਇਆ ਹੋਇਆ। ਜੋ ਖਾਂਦੇ ਨਾ ਡਰ ਜਿਹਾ ਲੱਗਣ ਲੱਗ ਜਦੋਂ ਉਹਦੇ ਲਿਆਂਦੇ ਨਾ, ਜਮਾ ਜੀ ਨਾ ਕਰੇ ਖਾਣ ਨੂੰ, ਐ ਲੱਗੀ ਜਾਂਦਾ ਸੱਚੀ ਵੀ ਇਹਨਾਂ 'ਚ ਤਾਂ ਰੰਗ ਪਾਇਆ ਹੋਇਆ। ਰੈੱਡ ਰੈੱਡ ਜਿਹੇ ਜ਼ਿਆਦਾ ਲੱਗੀ ਜਾਣ। ਹੁਣ ਤਾਂ ਫਲ ਖਾਣ ਤੋਂ ਵੀ ਮੁੱਲ ਤੋਂ ਡਰ ਲੱਗਦਾ ਹੈ, ਮਿਲਾਵਟੀ ਚੀਜ਼ਾਂ ਜ਼ਿਆਦਾ ਆ ਗਈਆਂ।
ਹਾਂਜੀ। ਪਿਓਰ ਚੀਜ਼ ਤਾਂ ਕੋਈ ਰਹੀ ਓ ਨਹੀਂ।
ਪਿਓਰ ਖਾਣ ਨੂੰ ਫਿਰ ਮਜ਼ਾਕ ਕਰਦੇ ਨੇ ਬੱਚੇ ਤੁਹਾਡੇ ਸਕੂਲਾਂ ਵਾਲੇ, ਦੇਖ ਲਓ ਜੇ ਘਰ ਦੇ ਫਰੂਟ ਖਾਂਦੇ। ਲਓ ਜੀ, ਜਿਹੜੇ ਹਿੱਟਕਾਂ ਜਿਹੀਆਂ ਨੇ ਆਹ ਗੁਠਲੀਆਂ ਬੱਚੇ ਚੂਸ ਲੈਣਗੇ। ਆ ਕਮਰੇ ਆਇਆ ਪਿਆ ਹਨੇਰਾ, ਚੱਕਰ ਆਉਣ ਲੱਗਾ ਪਿਆ ਜੀ।
ਹਾਂਜੀ।
ਗਰਮੀ ਹੈ ਨਾ ਬਹੁਤ ਜ਼ਿਆਦਾ ਹੈ।
ਕੱਲ ਕਿੰਨੀ ਗਰਮੀ ਸੀ।
ਅੱਜ ਵੀ ਉਹੀ ਹਾਲ ਪੁੱਤ।
ਅੱਜ ਉਹ ਤੋਂ ਵੱਧ ਲੱਗ ਰਹੀ ਆ ਮੈਨੂੰ।
ਕੱਲ ਹਜੇ ਅੱਜ ਮੇਰੀ ਤਬੀਅਤ ਠੀਕ ਹੈ, ਕੱਲ ਜ਼ਿਆਦਾ ਡਾਊਨ ਸੀ। ਕੱਲ ਤਾਂ ਮੈਨੂੰ ਐ ਤੌਣੀ ਆਉਣ ਚੱਕਰ ਬਸ ਵੀ ਹੁਣ ਡਿੱਗੀ ਹੁਣ ਡਿੱਗੀ ਕੰਮ ਕਰਦੇ ਧਾਰਾਂ ਧੂਰਾਂ ਮਸਾਂ ਚੋਈਆਂ।
ਕੱਲ ਤਾਂ ਮੈਨੂੰ ਵੀ ਐਂ ਲੱਗ ਰਿਹਾ ਸੀ ਮੈਂ ਵੀ ਗਿਰੀ।
ਜੇ ਰੋਟੀ ਲਾਉਂਦੇ ਵੀ ਐ ਹੋਵੇ ਬਸ ਗੈਸ ਨੂੰ ਬਾਹਰ ਕੱਢ ਕੇ ਲੈ ਜਾ, ਦੂਰ ਤਾਂ ਬੈਠਿਆ ਨਹੀਂ ਜਾਣਾ ਰਸੋਈ 'ਚ। ਫਿਰ ਮੈਂ ਨੀਚੇ ਲਾ ਕੇ ਨਾ ਗੈਸ, ਫਿਰ ਬੈਠ ਕੇ ਰੋਟੀ ਬਣਾਈ। ਇੰਨੀ ਤਬੀਅਤ ਡਾਊਨ। ਇੱਕ ਚਮਚ ਰੱਖ ਥੋੜਾ ਜਿਹਾ ਲੱਗੂ ਸੇਕ। ਲਓ ਜੀ, ਆਪਾਂ ਹੁਣ ਇਹਨੂੰ ਮਿਕਸੀ ਵਿੱਚ ਜੂਸ ਵਗੈਰਾ ਉਹ ਕਰ ਲਈਏ, ਫਿਰ ਜੂਸ ਕੱਢ ਲਈਏ। ਗਰਮੀ ਬਹੁਤ ਹੈ। ਲਓ ਜੀ, ਆਪਾਂ ਇਹਦੇ ਵਿੱਚ ਅੰਬ ਪਾ ਲਈ ਤੇ ਵਿੱਚ ਚੀਨੀ ਪਾ ਲਈ। ਇਹਨੂੰ ਆਪਾਂ ਕੱਢ ਲਈਏ ਮਿਕਸੀ ਦਾ। ਲਓ ਥੋੜਾ ਜਿਹਾ ਇਹਦੇ ਵਿੱਚ ਆਪਾਂ ਦੁੱਧ ਪਾ ਲੈਂਦੇ ਹਾਂ, ਹੁਣ ਗਾੜਾ ਜ਼ਿਆਦਾ ਹੋ ਗਿਆ ਜਿਹੜਾ ਬੈਟਰ ਜੀ ਮੈਂਗੋਆਂ ਦਾ। ਅੰਬ ਥੋੜਾ ਦੁੱਧ ਪਾ ਕੇ ਪਤਾ ਨਹੀਂ ਸਾਰੇ ਪੀਣਗੇ ਪਤਾ ਨਹੀਂ ਬਾਕੀ ਵੀ ਨਹੀਂ ਤਾਂ ਨਾ ਪੀਣ। ਆ ਲਓ ਜੀ, ਆਪਾਂ ਨੇ ਬਣਾ ਲਿਆ, ਹੁਣ ਇਹਦੇ ਵਿੱਚ ਦੁੱਧ ਪਾ ਲਈਏ। ਲਓ ਜੀ, ਮੈਂਗੋ ਸ਼ੇਕ ਆਪਣਾ ਤਿਆਰ ਹੋ ਗਿਆ।
ਲਓ ਜੀ, ਮੈਂਗੋ ਸ਼ੇਕ ਹੋ ਗਿਆ ਤਿਆਰ। ਲਓ ਜੀ, ਇੱਧਰ ਬੱਚੇ ਪੀ ਰਹੇ ਨੇ ਮੈਂਗੋ ਸ਼ੇਕ। ਗਰਮੀ ਬਹੁਤ ਜ਼ਿਆਦਾ, ਠੰਡਾ ਠੰਡਾ ਮੈਂਗੋ ਸ਼ੇਕ। ਤੁਸੀਂ ਵੀ ਬਣਾਓ ਤੇ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ।
ਬਹੁਤ ਟੇਸਟੀ ਆ ਅੰਮਾ।
ਮੈਂਗੋ ਸ਼ੇਕ ਤਾਂ ਟੇਸਟੀ ਹੁੰਦਾ, ਬਨਾਨਾ ਸ਼ੇਕ ਵੀ ਟੇਸਟੀ ਹੁੰਦਾ, ਟੇਸਟੀ ਕਿਉਂ ਨਾ ਹੋਵੇ। ਚਲੋ ਠੀਕ ਹੈ ਜੀ, ਆਪਾਂ ਹੁਣ ਹੋਰ ਕੰਮ ਕਰਦੇ ਹਾਂ, ਫਿਰ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਚੌਲਾਂ ਦਾ ਜਿਹੜਾ ਪਾਣੀ ਜਿਹਾ ਨਿਚੋੜ ਦਈਏ। ਹੁਣ ਤਾਂ 2-3 ਦਿਨ ਹੋ ਗਏ ਸੈਰ, 4 ਦਿਨ ਸੈਰ ਕਰਨ ਵੀ ਨਹੀਂ ਜਾਇਆ ਜਾਂਦਾ, ਗਰਮੀ ਬਹੁਤ ਜ਼ਿਆਦਾ, ਚੱਕਰ ਆਉਂਦੇ ਨੇ। ਮੈਂ ਤਾਂ ਅੱਜ ਸਵੇਰੇ ਵੀ ਨਹੀਂ ਗਈ ਹੈਗੀ, ਪਾਪਾ ਨੂੰ ਜਵਾਬ ਦੇ ਦਿੱਤਾ, ਮੈਂ ਨਹੀਂ ਅੱਜ ਜਾਣਾ।
ਹਾਂਜੀ।
ਹੋਰ
ਹਲੇ ਬਾਹਰ ਹੁਣ ਥੋੜ੍ਹਾ ਜਿਹਾ ਮੌਸਮ ਠੀਕ ਆ।
ਹਵਾ ਜੀ ਚੱਲ ਪਈ ਨਾ ਹੁਣ ਬੇਟਾ।
ਹਾਂਜੀ।
7:15 ਹੋ ਗਏ ਸ਼ਾਮ ਦੇ।
7:15 ਵੀ ਹੋ ਗਏ।
ਹੋਰ ਅੱਗੇ ਆਪਾਂ ਸੈਰ ਕਰਨ ਗਏ ਹੁੰਦੇ।
ਅੱਛਾ। ਹਾਂਜੀ।
ਲਓ ਜੀ, ਆਪਾਂ ਚੌਲ ਪਾਉਣੇ ਥੋੜੇ ਜਿਹੇ, ਫਿਰ ਤੜਕਾ ਤੁੜਕਾ ਲਾਉਣੇ ਇਹਨਾਂ ਨੂੰ।